ਇਹ ਜੀ ਸਾਨੂੰ ਕੁਝ ਪਤਾ ਲੱਗਿਆ ਸੀ ਕੁਝ ਪਿਛਲੇ ਹਸਾਮਿਆਂ ਤੋਂ ਨਾਦੇ ਦੇ ਵਿੱਚ 10 ਰੁਪਏ ਕਿਤੇ 7 ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਪੜਦੇ। ਤਕਰੀਬਨ ਪਟਨਾ ਤੇ ਲੋਕਲ ਕਮੈਨਾਂ ਵਾਲਿਆਂ ਦੇ ਇੱਧਰ ਉੱਧਰ ਪੈ ਰਹੇ। ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ 2.5 ਰੁਪਏ ਲੀਟਰ। ਸੱਜੇ ਕੋ 7-8 ਰੁਪਏ 10 ਰੁਪਏ ਸਸਤਾ ਵੇਚ ਰਿਹਾ। ਇਸ ਮੀਨਜ਼ ਜਾਂ ਤਾਂ ਉਹ ਚੋਰੀ ਦਾ ਮਾਲ ਹੈ ਜੀ। ਯਾ ਉਹ ਡੁਪਲੀਕੇਟ ਚੀਜ਼ ਐ ਕੋਈ ਵੀ ਉਹ ਡੀਜ਼ਲ ਲੈ ਲੇਕਿਨ ਉਹ ਡੀਜ਼ਲ ਵੇਚ ਕੇ ਇੱਥੇ ਮਾਰਕੀਟਿੰਗ ਕਰ ਰਿਹਾ ਸੀ ਵੱਡੇ ਵੱਡੇ ਟੈਂਕ ਲੜੀਆਂ ਭਰ ਕੇ ਤੇ ਕਈ ਨਗਰ ਦੇ ਪੱਟਿਆਂ ਦੇ ਪਾ ਗਏ ਕਮਾਈ ਕਰਦਾ ਸਾਨੂੰ ਕਿੱਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਗੁਨਾ ਦੇ ਦੇ ਰਾਤ ਨੂੰ ਇਹਨਾਂ ਨੂੰ ਗ੍ਰਿਫਟ ਕੀਤਾ ਤੇ ਇਹਨਾਂ ਦਾ ਡਰਾਈਵਰ ਕਨੇਕਟਰ ਨੰਗਾ ਜਿਹਾ ਮਾਲਕ ਦਾ ਉਹਨਾਂ ਨਾਲ ਗੱਲ ਕੀਤੀ ਇਹਨਾਂ ਦੇ ਟਾਈਮ ਤੋਂ ਕੰਮ ਕਰਦੇ ਕਿੰਨੇ ਬੰਦੇ ਸੀ ਸਰ ਸਾਨੂੰ ਮੇਰੇ ਕੋਲ ਸਾਡੀ ਨੋਲੇਜ ਜੀ ਦੋ ਤਿੰਨ ਮਹੀਨੇ ਦਾ ਨਾਲ ਆਇਆ ਇਹ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਕੋਈ ਗਰੁੱਪ ਹੈ ਹੋਰ ਹੁਣ ਇਹ ਦੇਖਣਾਂ ਦੀ ਗੱਲ ਹੋਏਗੀ ਜੀ ਇਹ ਕੀ ਚੀਜ਼ ਆ ਦਿੱਖਦਾ ਵੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਗਲਤਫਹੀਲ ਹੈ ਉਹ ਇਸ ਤਰ੍ਹਾਂ ਪੁੱਲੀ ਰੇ ਚਲੀ ਸਰਦਾ ਨਾ ਉਹ ਪਾਸ ਸਕਦਾ ਹੁਣ ਪੱਠੇ ਤੇ ਕੋਈ ਇਨਸੀਡੈਂਟ ਹੋ ਜਿਹੜੇ ਹੈ ਨਾ ਪੱਠੇ ਤੇ ਲੇਬਰ ਵੀ ਰਹੇ ਨੇ ਨਾਲ ਉੱਤੇ ਦਰਨਰ ਚੱਲ ਰਹੇ ਨੇ ਤੁਹਾਨੂੰ ਕੋਈ ਨਹੀਂ ਲੇਬਰ ਦਾ ਨੁਕਸਾਨ ਹੋਵੇ ਅਗਲ ਅਕਸਰ ਇਹ ਐਕਸਪਲੋਸਿਵ ਵੈਕਟਰ ਲੱਗਦਾ ਹੈ ਦੂਜੀ ਗੱਲ ਹੈ ਅਸੀਂ ਜਾਣਦੇ ਹਾਂ ਜੀ ਐਸੈਂਸ਼ੀਅਲ ਕਮੋਡਿਟੀ ਜਿਹੜਾ ਡੀਜ਼ਲ ਪੈਟਰੋਲ ਪਰੋਲ ਪੰਪ ਨੇ ਅਸੀਂ ਰੂਲ ਐਂਡ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸ ਨੇ ਆਏ ਤੇ ਪੰਪ ਲਾਏ ਉਹ ਵੀ ਤੇ ਸੇਮ ਨਹੀਂ ਸੀ ਜਿਹੜੀ ਬੱਚਾ ਬਣਦਾ ਅਗਰ ਕੋਈ ਗੱਲ ਚੀਜ਼ ਕਹਿ ਕੇ ਵੀ ਚੱਲਿਆ 420 ਵੀ ਹੋ ਗਈ ਡੁਪਲੀਕੇਟ ਚੀਜ਼ ਕਹਿ ਕੇ ਵੀ ਚੱਲੀ ਤੇ ਦੂਜੀ ਗੱਲ ਹੈ ਜੇ ਕਿਸੇ ਨੇ ਉਹ ਇੰਜਣ ਉਂਜਣ ਚਪਾ ਲਿਆ ਤੇ ਅਗਰ ਉਹ

ਕਾਸੀ ਟੈਕਸ਼ਨ ਲਗਾ। ਉਹਦੇ ਬਿジネス ਦੇ ਕੀ ਇਫੈਕਟ ਕਰ ਰਿਹਾ। ਸਾਡੇ ਬਿジネス 'ਚ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਇਹਨਾਂ ਤੋਂ ਚੇਕ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਫੇਰ ਪਵਾ ਕੇ ਆਇਆ ਪਾਪਾ ਜੀ। ਤੇ ਉਹ ਕੱਲ ਨੂੰ ਨਕਸਪੈ ਦਾ ਉਹਨਾਂ ਨੇ ਤੁਹਾਡੇ ਤੋਂ ਟੇਲ ਪਵਾਉਣ। ਹੈਨਾ ਇਹ ਤੇ ਦੋ ਵਾਰੀ ਵੀ ਤੁਹਾਡੇ ਇੰਜਨ ਟੇਲ ਪਾਏ ਤੇ ਅੱਜ ਤੱਕ ਸੱਤਾਂ ਨਸ ਕਰਦੇ। 3000 ਲੀਟਰ ਕਰਵਾ ਦੇ। ਪੂਰੀ ਗੱਡੀ ਹੈ ਜੀ ਮੇਰੇ 12-14000 ਲੀਟਰ। ਅੱਛਾ। ਸਰ ਉਹ ਕਿਹੜੀ ਪੜਾਤੀ ਖੋਈ ਆ ਜੀ। ਜੀ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਫੀਸ ਕਰ ਰਹੇ। ਤੇ ਮੇਰਾ ਫਲਾਈ ਕਰ ਰਹੀ ਸੀ ਕਿ ਕਿਸੇ ਕਿ 90 ਦੇ ਤੱਕ کئی ਹਲਕੇ ਪਿੰਡਾਂ ਚ ਸਾਨੂੰ ਇਹ ਪਤਾ ਲੱਗਾ ਸਮਾਨੇ ਸਮੋਣੀ ਕੰਨੀ ਪਾ ਕੇ ਆਏ ਨੇ ਕਿ ਵਿਲੇ ਪਟਿਆਲੇ ਚ ਕਾਫੀ ਕੁਝ ਕੀਤਾ ਹਲਵਾਈ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਕਿ ਬਹੁਤ ਸਾਰੇ ਸੈਂਪਲ ਲੈ ਕੇ 90 ਹਲਵਾਈਆਂ ਦੇ ਇਕੱਠੇ ਆਰਿਆਂ ਦੇ ਕਮੈਨ ਆਰਿਆਂ ਦੇ ਵੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ ਸੱਤਰ ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ ਪਰ ਮੇਰੇ ਖਿਆਲ ਇਹ ਜੇ ਫੋਰਲ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਜ਼ਰੂਰ ਹੈ ਵੀ ਅਮਰੀਕਾ ਪੰਜਾਬ ਲੈ ਕੇ ਕੰਮ ਚਾਹਤੇ ਇੱਥੇ ਪੰਜਾਬ 'ਚ ਚੱਲ ਰਿਹਾ ਹੁਣ ਇਹ ਚੱਲ ਰਿਹਾ ਖੜੂ ਸਾਰੇ ਬਿਲਡਿੰਗ ਚੱਲ ਰਿਹਾ ਹੋਊਗਾ ਕੀ ਲੱਗਦਾ ਮਿਨੀ ਪੂਪ ਚਲਾਣਾ ਸੀ ਕੀ ਦੇਖੋ ਜੀ ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ ਹੈ ਨਾ ਜੀ ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਊਗਾ ਤੁਹਾਡਾ ਸਵਾਗਤ ਹੈ ਜੀ ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਸਪੋਰਟਿੰਗ ਕੰਪਨੀਜ਼ ਨੇ ਆਪਣੇ ਕਲਾਕਾਰਾਂ ਨੂੰ ਸਪੌਂਸਰ ਕਰਨਾ ਸ਼ੁਰੂ ਕੀਤਾ ਹੈ ਅਤੇ ਇਸ ਦੇ ਫਾਇਦੇ ਕੀ ਹਨ ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਸਪੋਰਟਿੰਗ ਕੰਪਨੀਜ਼ ਨੇ ਆਪਣੇ ਕਲਾਕਾਰਾਂ ਨੂੰ ਸਪੌਂਸਰ ਕਰਨਾ ਸ਼ੁਰੂ ਕੀਤਾ ਹੈ ਅਤੇ ਇਸ ਦੇ ਫਾਇਦੇ ਕੀ ਹਨ ਕੁਝ ਘੜੀ ਗੱਡੀ ਇੱਥੇ ਖੜੀ ਹੈ। ਉਹ ਪਿੱਛੇ ਖੜੀ ਹੈ। ਅੰਦਰ ਹੋਈ ਅੰਦਰ ਹੀ ਹੋਊਗਾ। ਇੱਕ ਟੈਂਪੋ ਹੈ ਗੱਡੀ ਵਿੱਚ। ਉਹ ਜਾਰੀ ਰੁਕਾ। ਤੇਰਾ ਬੁਲਾ ਰੱਦ ਦੇ ਨਾ। ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਕਿ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇ ਜਿਹੜੇ ਭੱਟੇ ਨੇ ਦੀ ਕਮਾਈ ਨਾਲ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਵੇਸਸਾ ਫਿਰ ਸਾਡੇ ਪ੍ਰਧਾਨ ਚ ਨੇਜਾ ਜੀ ਸਾਡੇ ਜੀਵਨ ਜੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆ ਆਪਣੇ ਇਲਾਕੇ ਚ ਹੋ ਰਿਆ ਉਹਨਾਂ ਨੇ ਤੁਰੰਤ ਮੈਡਮ ਨੇ ਐਕਸ਼ਨ ਲੈਂਦਾ ਅਸਚ ਸੱਜੇ ਡਿਊਟੀ ਲਈ ਚੌਂਕੀ ਇੰਟਰ ਦੀ ਡਿਊਟੀ ਲਈ ਸਾਡੇ ਲੀਡਰ ਜਿਹੜੇ ਸੁਖੀ ਜੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇੱਥੇ ਇਹ ਜਿਹੜਾ ਮਾਲੰਦ ਕਬੜ ਕੀਤਾ ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਇਹਦੇ 'ਚ ਬੈਟਰੀ ਚੋਰੀ ਹੁੰਦਾ ਤੇ ਐਕਸਪੋਇਲਡ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸਾਰੇ ਪੰਪਾਂ 'ਲੇ ਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਿੰਨਾ ਜਿੱਥੇ ਤੁਹਾਨੂੰ ਸਾਨੂੰ 8 ਰੁਪਏ ਸਸਤਾ ਮਿਲਦਾ ਸੀ ਤੁਹਾਡੇ ਕੋਲ ਕਿਉਂ ਨਾ ਆਵੇ ਤੇ ਫਿਰ ਇਹਨੂੰ ਸਾਰੇ ਪੰਪਾਂ ਤੇ ਇਹ 90 'ਚ ਅਫੈਕਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਹਾਰ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਕਿਰਾਸੀ ਵੀ ਸਾਰੇ ਪੰਪਲ ਇੱਥੇ ਹੀ ਰਹੇ ਰਾਤ ਦੇਰ ਕੋ ਫੜ ਕੇ ਇਹਨਾਂ ਨੇ ਹਲਿਆਗੋਤ ਤੀਸ਼ਯਾਰੀ ਹੈ ਜੀ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਲਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਨਲੀਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕਮਾਈ ਨਾਲਿਆਂ ਨੂੰ ਪੱਠੇ ਵਾਲੇ ਸਾਰੇ ਅੰਪਾਰੇ ਪੱਠੇ ਵਾਲੇ ਨੇ ਸਸਤਾ ਲਿੱਤੇ ਜਿੱਥੇ 8 ਰੁਪਏ ਪੰਪਨ ਨਾਲੋਂ ਫਰਕ ਹੈ ਤਾਂ ਪੱਠੇ ਵਾਲੇ ਆਪੇ ਹੀ ਲੈਣਗੇ ਜਦੋਂ ਬੱਚਿਆਂ ਨੇ ਮਿਹਨਤ ਸਾਧ ਕੇ ਇਹ ਬਹੁਤ ਐਫਰਟਸ ਕਰਕੇ ਪੜੇ ਗਏ ਸਾਡੇ ਪ੍ਰਧਾਨ ਸਾਹਿਬ ਜਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਕਟ ਹੋ ਰਿਹਾ ਸੀ ਇਹ ਸ਼ਰਿਆਮ ਭੱਠਿਆਂ ਤੇ ਸ਼ਰਿਆਮ ਕੰਬਾਈਨਾਂ ਵਾਲਿਆਂ ਨੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਏ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹਣਾ ਬਾਕੀ ਇਹ ਨਕਲ ਹੀ ਆ ਬਾਕੀ ਤੇ ਰਿਵੈਸਟਿਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲਡ ਹੈ ਬਹੁਤ ਵੱਡਾ ਅਸੀਂ ਅਸੀਂ ਤਾਂ ਇਹ ਜੱਜ ਕਰ ਰਹੇ ਆ ਸਾਡੀ ਜੂਨੀਅਰ এজ ਜੱਜ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਂ ਪੂਰਾ 13-15000 ਦਾ ਲੀਟਰ ਦਾ ਟੈਂਕ ਬੋਕ ਕਿਤੇ ਬਰਾਬਦ ਹੋਇਆ ਔਰ ਮੈਡਮ ਨੇ ਜਿਹੜੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ ਸਾਥ ਜੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਅਸੀਂ ਮੰਗ ਕਰਦੇ ਆ ਵੀ ਇਹਦੀ ਇੰਕੁਆਇਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰੋਜ਼ਗਾਰ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦਨਗੇ ਉਹ ਕਾਨੂੰਨ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਨੂੰਨ ਸਾਡੇ ਨਾਲ ਤਾਂ ਲੜਾਈ ਹੋਣੀ ਹੈ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਜੂਨੀਅਨ ਮੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇ ਧੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਕਹੇ ਜੂ ਮੈਂ ਬ੍ਰਦਰ ਮੈਂ ਕੋਈ ਜੀਵਨ ਪ੍ਰਕਾਸ਼ ਪੁੱਤਰ ਬਲੈਦੀ ਰਾਮ ਬਾਚੀ ਦੀ ਤਿਹਾਰ ਨਬਨ ਇਹਦੇ ਨਾਲ ਚਕੇ ਅਮਰਦੀਪ ਸਿੰਘ ਦਾ ਇਹ ਪੈਟਰੋਲ ਪੰਪ ਦੇ ਮਾਲਕ ਨੇ ਸਾਰੇ ਐਸੋਸੀਏਸ਼ਨ ਦੇ ਬੱਦਲ ਗਾ ਇਹਨਾਂ ਨੇ ਇੱਕ ਸਨੂਤਲਾ ਦਿੱਤੀ ਸੀ ਜੀ ਆਪਣਾ ਬਿਆਨ ਲਿਖਾਇਆ ਤੇ ਜਿਹੜੇ ਹੈਗੇ ਆ ਇੱਕ ਰਾਹ ਹਰਦੀਪ ਸਿੰਘ ਹੈਰਾ ਪਿੰਡ ਲਾਹੌੜਾਂ ਦਾ ਨਿਰਮਲਜੀਤ ਸਿੰਘ ਚੌਧਰੀ ਮਾਜਰੂ ਹੈ ਇਹ ਸਾਰੇ ਨਾਂ ਬਾਰੋਂ ਤੇਲ ਲਿਆ ਕੇ ਸਸਤੇ ਰੇਕਾਂ ਤੇ ਪੱਠੇ ਦੇ ਪੱਠਿਆਂ ਦੀ ਸਪਲਾਈ ਕਰਦੇ ਤੇ ਤੇਲ ਵੀ ਉਹ ਦੂਜਾ ਕੰਦੇ ਵਧੀਆ ਨਹੀਂ ਹੁੰਦਾ ਜਿਹੜੇ ਸਾਧ ਨਾਲ ਉਹ ਦਾਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆਹ ਜਿਹੜੇ ਅੱਜ ਇਹ ਦੇ ਵਿੱਚ ਪੀ ਵੀ 10 ਜੇ ਡੀ 9939 ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਇਆ ਇਹ ਫਿਰ ਪਾਪੋ ਜਵਾਲੀ ਰੋਡ ਜੋੜੇ ਜੋੜੇ ਕੋਲਰ ਇਨਸਾਈਡ ਤੇ ਉੱਥੇ ਪੱਠੇ ਦੇ ਕੋਲੋਂ ਲੈ ਕੇ ਗੱਡੀ ਉਹ ਖੜੇ ਇਹਨਾਂ ਦੇ ਬੰਦੇ ਉਹ ਸੀਗੇ ਬੰਦੇ ਜਿਸ ਰਵੀ ਸਿੰਘ ਪੁੱਤਰ ਮਕੰਦ ਸਿੰਘ ਹੈ। ਵਾਸੀ ਪਿੰਡ ਚਲਦਾ ਹੈਗਾ। ਇਹ ਡਰਾਈਵਰ ਸੀਗਾ ਜੀ। ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾਰਾਮ ਵਾਸੀ ਪਿੰਡ ਭੀਮਪੜ। ਉਹ ਪੌਣੀਗੜ ਖਾਂਡ ਵਿੱਚ ਲੱਗਿਆ। ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਪ੍ਰਾਪਤੀ। ਉਹ ਅਸੀਂ ਰਾਉਂਡ ਅਪ ਕਰਾ। ਕਿੰਨੇ ਬੰਦੇ ਦੇ ਰਿਕਾਰਡ ਹੋ ਗਏ? ਕਿੰਨੇ ਪਰਟਲ ਹੋ ਗਏ? ਪਰ ਉਹ ਫਿਲਹਾਲ ਤਾਂ 4 ਬੰਦਿਆਂ ਦੇ ਕੇਸ ਰਜਿਸਟਰ ਕੀਤਾ ਸੀ ਪਾਕਾ ਦਾ ਕੀਤਾ। ਕਿੰਨਾ ਕੀ ਬੜਿਆ ਗਿਆ? ਇਹ ਬ੍ਰਦਰਫੁੱਲ ਭਰਿਆ ਹੋਇਆ ਜੈਂਟਰ ਹੈ। ਉਹ ਬਲਾਇਆ ਮੀਰਮੈਂਟ ਆਪ ਕੇ ਅਸੀਂ ਜਿਹੜਾ 6 ਲੱਖ ਸਰੰਦਾ ਉਹ ਸਨ ਰਿਪੋਰਟ ਦੇ ਦਿੱਤੀ ਮੀਰਮੈਂਟ ਇਹਦੇ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਦਫਤਰ ਤੋਂ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਉਥੋਂ ਲੋਡ ਕਰਕੇ ਲੈ ਕੇ ਆਏ ਸੀ ਅਸੀਂ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਦੇ ਦਰਾਮ ਉਸ ਦੇ ਜਾਮਾ ਜੇ ਜੋ ਵੀ ਹੋ ਗਿਆ ਜੀ ਰਿਪੋਰਟ ਮਿਲਿਆ ਬਿੱਲ ਮਿਲਿਆ ਕੋਈ ਨਹੀਂ ਕੋਈ ਇਹਨਾਂ ਨੇ ਬਿਲਕੁਲ ਸਾਨੂੰ ਕੋਈ ਪਰਮਤ ਕੁਝ ਨਹੀਂ ਦਿੱਤਾ ਤੋਂ ਕੁਟੇ ਜਸਵੀਰ ਸਿੰਘ ਤੇ ਵਕੀਲ ਰਹਾ ਇਹ ਉਹ ਹੂਰ ਦਾ ਜਿਹੜਾ ਪ੍ਰੋਫੈਸਰ ਉਹ ਤਾਂ ਹਲੇ ਭੱਜ ਗਈ ਜੀ